ਗੁਰਅੰਤਾ ਸਿੰਘ ਸੰਧੂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਸੀਂ ਵੇਖਦੇ ਹੋ ਕਿ ਮਨੁੱਖਤਾ ਵੱਖ-ਵੱਖ ਧਰਮਾਂ ਅਤੇ ਜਾਤਾਂ 'ਚ ਵੰਡੀ ਪਈ ਹੈ। ਹਾਲਾਂਕਿ ਹਰ ਇੱਕ ਆਦਮੀ ਜਿਉਣਾ ਚਾਹੁੰਦਾ, ਸਾਰੇ ਜ਼ਿੰਦਗੀ ਦੇ ਸੁੱਖ ਮਾਣਨੇ ਚਾਹੁੰਦਾ, ਤਾਂ ਅਸੀਂ ਇੰਨਾ ਉਲਝੇ ਪਏ ਹਾਂ, ਇਹਨਾਂ ਧਰਮਾਂ ਦੇ ਵੱਖੋ ਵੱਖਰੇ ਅਸੂਲ ਹੈ ਕਿ ਅਸੀਂ ਇਹਨਾਂ 'ਚ ਉਲਝ ਕੇ ਅਤੇ ਆਪਸ ਦੇ ਵਿੱਚ ਲੜਾਈਆਂ ਕਰਦੇ ਹਾਂ। ਸੋ ਅੱਜ ਮੈਂ ਮੇਰੇ ਵਿਚਾਰਾਂ ਮੁਤਾਬਕ ਕੁਝ ਕਵਿਤਾ ਰਾਹੀਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਜਾਤੀ ਹੈ ਮਨੁੱਖ ਸਾਡੀ, ਧਰਮ ਇਨਸਾਨੀਅਤ, ਕਿਰਤ ਹੈ ਫਰਜ਼ ਜੋ ਨਿਭਾਉਣਾ ਬਣੇ ਸਭ ਦਾ, ਅਸਲ ਸਰਮਾਇਆ ਹੈ ਪਿਆਰ ਸਾਡੀ ਜ਼ਿੰਦਗੀ ਦਾ। ਇਹ ਕਾਗਜ਼ਾਂ ਦਾ ਧਨ ਦੁਨਿਆਵੀ ਕੰਮੀਂ ਲੱਗਦਾ, ਜੀਓ ਅਤੇ ਜਿਉਣ ਦਾ ਸਿਧਾਂਤ ਸੱਚਾ ਜ਼ਿੰਦਗੀ ਦਾ। ਇੱਕ ਦੂਜੇ ਦੇ ਦੁੱਖ 'ਚ ਸਹਾਰਾ ਬਣੋ ਸਭ ਦਾ, ਚੰਗੇ ਮਾੜੇ ਕੀਤੇ ਤੋਂ ਸਬਕ ਸਿੱਖੋ ਦੋਸਤੋ, ਸਵਰਗ ਬਣ ਜਾਵੇ ਸੰਧੂ ਵਰਤਮਾਨ ਅੱਜ ਦਾ, ਸਵਰਗ ਬਣ ਜਾਵੇ ਸੰਧੂ ਵਰਤਮਾਨ ਅੱਜ ਦਾ। ਕਵਿਤਾ ਹਾਜ਼ਰ ਜੀ, ਕਵਿਤਾ ਹਾਜ਼ਰ ਹੈ। ਜਾਤ ਪਾਤ ਤੇ ਧਰਮ ਕੱਟੜਤਾ ਨਾਲ ਨਾ ਵੰਡੀਆਂ ਪਾਉਣ ਦਿਓ, ਹਰ ਇੱਕ ਬੰਦਾ ਜਿਉਣਾ ਚਾਹੁੰਦਾ, ਜੀਓ ਅਤੇ ਜਿਉਣ ਦਿਓ। ਜਾਤ ਪਾਤ ਤੇ ਧਰਮ ਕੱਟੜਤਾ ਨਾਲ ਨਾ ਵੰਡੀਆਂ ਪਾਉਣ ਦਿਓ, ਹਰ ਇੱਕ ਬੰਦਾ ਜਿਉਣਾ ਚਾਹੁੰਦਾ ਹੈ, ਜੀਓ ਅਤੇ ਜਿਉਣ ਦਿਓ। ਪਿਆਰ ਮੁਹੱਬਤ ਸਭ ਨੂੰ ਵੰਡੋ, ਨਫ਼ਰਤ ਦੇ ਨਾਲ ਸਾੜੋ ਨਾ, ਐਵੇਂ ਕਿਸੇ ਜਨੂੰਨ 'ਚ ਆ ਕੇ ਵਸਦੇ ਘਰ ਉਜਾੜੋ ਨਾ। ਆਪਣਾ ਘਰ ਬਚਾਉਣਾ ਹੈ ਜੇ, ਆਪਣਾ ਘਰ ਬਚਾਉਣਾ ਹੈ ਜੇ, ਕਿਸੇ ਦੇ ਵੀ ਅੱਗ ਨਾ ਲਾਉਣ ਦਿਓ। ਹਰ ਇੱਕ ਬੰਦਾ ਜਿਉਣਾ ਚਾਹੁੰਦਾ, ਜੀਓ ਅਤੇ ਜਿਉਣ ਦਿਓ। ਹਰ ਇੱਕ ਬੰਦਾ ਜਿਉਣਾ ਚਾਹੁੰਦਾ, ਜੀਓ ਅਤੇ ਜਿਉਣ ਦਿਓ। ਇੱਕੋ ਜਾਤ ਮਨੁੱਖਤਾ ਸਾਡੀ, ਇੱਕੋ ਜਾਤ ਮਨੁੱਖਤਾ ਸਾਰੀ ਦੁਨੀਆ ਦੇ ਸਭ ਬੰਦੇ, ਜਾਤ ਪਾਤ ਤੇ ਇੱਕੋ ਜਾਤ ਮਨੁੱਖਤਾ ਸਾਰੀ ਦੁਨੀਆ ਦੇ ਸਭ ਬੰਦੇ, ਹਿੰਦੂ, ਮੁਸਲਮ, ਸਿੱਖ, ਈਸਾਈ ਧਰਮਾਂ ਨੇ ਹੀ ਵੰਡੇ। ਵੱਖੋ ਵੱਖਰੇ ਰਾਹ ਨਾ ਚੱਲੋ, ਇੱਕੋ ਹੀ ਰਾਹ ਅਪਣਾਉਣ ਦਿਓ। ਹਰ ਇੱਕ ਬੰਦਾ ਜਿਉਣਾ ਚਾਹੁੰਦਾ, ਜੀਓ ਅਤੇ ਜਿਉਣ ਦਿਓ। ਹਰ ਇੱਕ ਬੰਦਾ ਜਿਉਣਾ ਚਾਹੁੰਦਾ, ਜੀਓ ਅਤੇ ਜਿਉਣ ਦਿਓ। ਲੁੱਟ ਖਸੁੱਟ ਤੇ ਧਨ ਦੌਲਤ ਦੀ ਹੋਵੇ ਨਾ ਵੰਡ ਕਾਣੀ, ਹਰ ਇੱਕ ਬੰਦਾ ਇੱਥੇ ਰਾਜਾ ਹੋਵੇ, ਹਰ ਇੱਕ ਔਰਤ ਰਾਣੀ। ਬੂਹੇ ਆਪ ਸਵਰਗ ਦੇ ਖੁੱਲ੍ਹਣ, ਬੂਹੇ ਆਪ ਸਵਰਗ ਦੇ ਖੁੱਲ੍ਹਣ, ਸਭ ਨੂੰ ਅੰਦਰ ਆਉਣ ਦਿਓ। ਹਰ ਇੱਕ ਬੰਦਾ ਜਿਉਣਾ ਚਾਹੁੰਦਾ, ਜੀਓ ਅਤੇ ਜਿਉਣ ਦਿਓ। ਕੋਈ ਨਹੀਂ ਇੱਥੇ ਗੈਬੀ ਸ਼ਕਤੀ, ਕੋਈ ਗੈਬੀ ਸ਼ਕਤੀ ਪ੍ਰਗਟ ਨਹੀਂ ਹੋਈ, ਕੋਈ ਨਹੀਂ ਇੱਥੇ ਗੈਬੀ ਸ਼ਕਤੀ, ਸ਼ਕਤੀ ਭਰਮ ਜਾਲ ਨੂੰ ਤੋੜੋ। ਕੋਈ ਨਹੀਂ ਇੱਥੇ ਗੈਬੀ ਸ਼ਕਤੀ, ਭਰਮ ਜਾਲ ਨੂੰ ਤੋੜੋ। ਦਸਾਂ ਨਹੁੰਆਂ ਦੀ ਕਿਰਤ ਕਰੋ ਅਤੇ ਪਿਆਰ ਭਰੇ ਦਿਲ ਜੋੜੋ। ਗੁਰਾਂ ਦਿੱਤੇ ਨੂੰ ਕਦੇ ਨਾ ਰੋਕੋ, ਸੱਚ ਲਈ ਕਲਮ ਚਲਾਉਣ ਦਿਓ। ਹਰ ਇੱਕ ਬੰਦਾ ਜਿਉਣਾ ਚਾਹੁੰਦਾ, ਜੀਓ ਅਤੇ ਜਿਉਣ ਦਿਓ। ਜਾਤ ਪਾਤ ਅਤੇ ਧਰਮ ਕੱਟੜਤਾ ਨਾਲ ਨਾ ਵੰਡੀਆਂ ਪਾਉਣ ਦਿਓ। ਹਰ ਇੱਕ ਬੰਦਾ ਜਿਉਣਾ ਚਾਹੁੰਦਾ, ਜੀਓ ਅਤੇ ਜਿਉਣ ਦਿਓ, ਜੀਓ ਅਤੇ ਜਿਉਣ ਦਿਓ। ਧੰਨਵਾਦ।